ਬਾਕੀ ਇਹ ਚੰਗੇ ਕਰਾ ਥੋੜੀ ਚੈਤੀ ਇਲੈਕਸ਼ਨ ਆ ਰਹੀ ਸਨ ਅਸੀਂ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਬਕਾਇਦਾ ਮਸਤਦੀਨ ਨਾਲ ਜਿਹੜੇ ਇਲੈਕਸ਼ਨ ਕਰਾਵਾਂਗੇ ਫੇਰ ਇਲੈਕਸ਼ਨ ਕਰਾਵਾਂਗੇ ਹਰੇਕ ਥਾਂ ਦੇ ਜਿਹੜੀ ਪੋਸਟ ਪ੍ਰੋਪਰ ਸੁਪਰਵਾਈਜ਼ ਕੀਤੀ ਜਾਏ ਜੀ ਇਸ ਤਰ੍ਹਾਂ ਸੁਭਾਏ ਜਿਹੜੇ ਵੀ ਮਾੜੇ ਅੰਸਰ ਨੇ ਮਾੜੇ ਅੰਸਰਾਂ ਦੀ ਪੂਰੀ ਸਖਤੀ ਰੱਖੀ ਜਾਏ ਸਾਡੇ ਐਸਐਸਪੀ ਬਠਿੰਡਾ ਤੇ ਮਾਨਸਾ ਦੇ ਦੋਨੇ ਹੀ ਬਹੁਤ ਮਿਹਨਤੀ ਨੇ ਇਹ ਜਿਹਨੇ ਡਰਗ ਪੈਟਰਨਰਸ ਨੇ ਉਹਨਾਂ ਖਿਲਾਫ ਵੀ ਪ੍ਰੋਪਰ ਪੁਲਿਸ ਵੱਲੋਂ ਜਿਹੜਾ ਸਖਤੀ ਨਾਲ ਜਿਹੜਾ ਐਕਸ਼ਨ ਲਿਆ ਜਾਏਗਾ ਜene ਵੀ ਡਰੱਗ ਕਾ ਟਰੈਲਰ ਨੇ ਜਿਹੜੇ ਫੜਾਈ ਜਾਂਦੇ ਨੇ ਉਹਨਾਂ ਦੀਆਂ ਅਸੀਂ ਪ੍ਰੋਪਰਟੀਆਂ ਨੂੰ ਜ਼ਬਤ ਕਰਾਉਣਾ ਹੈ ਤਾਂ ਬਾਕੀ ਲੋਕਾਂ ਨੂੰ ਅਪੀਲ ਹੈ ਕਿ ਜਿੱਥੇ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਸਾਡੇ ਐਸਐਸਪੀ ਸਾਹਿਬ ਉਹਨਾਂ ਨੂੰ ਆ ਕੇ ਦੱਸਣ ਮੈਨੂੰ ਆ ਕੇ ਦੱਸਣ ਉਹਨਾਂ ਦੀ ਹਰੇਕ ਜਿਹੜੀ ਮੁਸ਼ਕਲ ਹੈ ਅਪੀਲ ਦੇ ਆਧਾਰ ਤੇ ਹੱਲ ਕੀਤੀ ਜਾਵੇ ਥੈਂਕ ਯੂ ਇੱਕ ਮਿੰਟ ਕੋਡਾ ਕੀ ਅੱਗੇ ਅੱਗੇ ਜਾ ਕਹ ਆਪ ਕੰਨ ਦੇਖਦੇ ਇਹ ਹੱਦ ਇਹ ਜਮਾ